ਇਹ ਆ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਆਸਟ੍ਰੇਲੀਆ ਸ਼ਿੰਗਾਰ ਹੈ ਜੀ। ਇਹਦੇ ਬਦਲੇ ਅੱਜ ਸਾਨੂੰ ਨਾ ਜੀ ਕੇਰਲਾ ਤੋਂ ਫੋਨ ਆਇਆ, ਹੁਣੇ 2 ਘੰਟੇ ਪਹਿਲਾਂ ਫੋਨ ਆਇਆ।
ਹਾਂਜੀ।
ਉਹ ਕਹਿੰਦੇ ਆ ਵੀ ਇੰਡੀਆ ਦੀ ਸਿਟੀਜ਼ਨਸ਼ਿਪ ਦਿੰਦੇ ਆ ਨਾਲ ਇਹਦੇ।
ਠੀਕ ਹੈ ਜੀ।
ਤੇ ਨਾਲ ਕਹਿੰਦੇ ਨੇ ਵੀ ਅੱਧਾ ਕੇਰਲਾ ਤੁਹਾਡੇ ਨਾਂ ਕਰਾਉਂਦੇ ਆ।
ਅੱਛਾ ਜੀ।
ਹੈ ਜੀ।
ਤੇ ਡਿਫੈਂਡਰਾਂ ਕਿੰਨੀਆਂ ਕਹਿ ਰਹੇ ਨੇ?
ਹੈ ਜੀ?
ਡਿਫੈਂਡਰਾਂ।
ਡਿਫੈਂਡਰਾਂ ਦਾ ਕਹਿੰਦਾ ਤੁਹਾਨੂੰ ਕੰਪਨੀ ਤੁਹਾਡੀ ਸਾਰੀ।
ਠੀਕ ਹੈ।
ਜਿੰਨੀਆਂ ਮਰਜ਼ੀ ਲੈ ਲਓ, ਤੁਹਾਡੀਆਂ ਹੀ ਨੇ ਡਿਫੈਂਡਰਾਂ।
ਠੀਕ ਹੈ।
ਐ ਜਰਨੈਲ, ਸੁਣਦਾ ਤੂੰ ਪੁੱਤਰ? ਹੈ ਜੀ, ਇਹਨੂੰ ਭੱਜਦਿਆਂ ਨੂੰ ਪਿਛਲਿਆਂ ਨੂੰ 4 ਘੰਟੇ ਹੋ ਗਏ ਨੇ ਤੇ ਲਗਾਤਾਰ ਆਪਾਂ ਇਹਨਾਂ ਨੂੰ ਕਿੰਨੇ ਘੰਟੇ, ਕਿੰਨੇ ਕਿਲੋਮੀਟਰ ਭਜਾ ਲੈਂਦੇ ਆ?
ਆਪਾਂ 500 ਕਿਲੋਮੀਟਰ ਡੇਲੀ ਹੁੰਦਾ ਜੀ।
500 ਕਿਲੋਮੀਟਰ ਇਕੱਠਾ। 500 ਕਿਲੋਮੀਟਰ ਡੇਲੀ ਭੱਜਦਾ ਇਹ।
ਐਵਰੀ ਡੇ ਆਪਾਂ ਕਰਦੇ ਹਾਂ।
ਹਾਂ, 500 ਕਿਲੋਮੀਟਰ ਤੇ ਕੱਢਣਾ ਹੀ ਕੱਢਣਾ ਜੀ ਅਸੀਂ ਡੇਲੀ। ਹੈ ਜੀ, ਇਹ ਰਫ਼ਤਾਰ ਵੀ ਇਹਦੀ ਕੋਈ 80 ਦੀ ਸਪੀਡ ਤੇ ਭੱਜਦਾ ਇਹ।
80 ਤੋਂ ਘੱਟ ਤਾਂ ਨਹੀਂ ਜਾ
ਹਾਂ, ਤੋਰ ਕੇ ਹੁਣੇ ਵਿਖਾ ਦਿੰਦੇ, ਡੈਮੋ ਵਿਖਾ ਦਿੰਦੇ ਆ, ਸਾਰੀ ਕਿਹੜਾ ਦੂਰ ਜਾਣਾ। ਵਿਖਾਓ ਡੈਮੋ ਮਹਾਰਾਜ, ਵਿਖਾਓ ਭਜਾ ਕੇ ਨੂੰ ਵਿਖਾਓ।